ਇਸ ਵੇਲੇ ਦੀ ਇੱਕ ਵੱਡੀ ਬ੍ਰੇਕਿੰਗ ਖਬਰ ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਸੁਜਾਨਪੁਰ ਦੇ ਵਿੱਚ ਹੁਣ ਜਿਹੜੇ ਸ਼ੱਕੀ ਵਿਅਕਤੀ ਦੇਖੇ ਗਏ ਨੇ, ਜਿਸ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ। ਔਰ ਇਸ ਤੋਂ ਪਹਿਲੇ ਦੱਸ ਦਈਏ ਕਿ ਪਠਾਨਕੋਟ ਦੇ ਭੋਆ ਦੇ ਵਿੱਚ ਕੁਝ ਦਿਨ ਪਹਿਲੇ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਉੱਪਰ ਵੀ ਕੁਝ ਸ਼ੱਕੀ ਵਿਅਕਤੀ ਦੇਖੇ ਜਾਣ ਤੋਂ ਬਾਅਦ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਸਾਂਝੇ ਤੌਰ ਤੇ ਸਰਚ ਆਪਰੇਸ਼ਨ ਕੀਤਾ ਗਿਆ ਸੀ। ਪਰ ਅੱਜ ਜਿਹੜੀ ਹੈ ਸੁਜਾਨਪੁਰ ਦੇ ਮੱਟੀ ਪਿੰਡ ਦੇ ਵਿੱਚ ਜਿਹੜਾ ਕੁਝ ਨੌਜਵਾਨ ਰਾਵੀ ਦਰਿਆ ਦੇ ਵਿੱਚ ਜੋ ਕਿ ਨਹਾ ਰਹੇ ਸੀ, ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਇੱਥੇ ਕੁਝ ਤਿੰਨ ਦੇ ਕਰੀਬ ਜਿਹੜੇ ਸ਼ੱਕੀ ਵਿਅਕਤੀ ਦੇਖੇ ਗਏ ਨੇ, ਜਿਨ੍ਹਾਂ ਦੇ ਕੋਲੋਂ ਬੈਗ ਵੀ ਨੇ ਅਤੇ ਸੰਦਿਗਧ ਜਿਹੜੇ ਲੋਕ ਸੀਗੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹਾਈ ਅਲਰਟ ਕਰ ਦਿੱਤਾ ਗਿਆ ਔਰ ਪੂਰੇ ਇਲਾਕੇ ਦਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਔਰ ਖਾਸ ਤੌਰ ਤੇ ਡਰੋਨ ਦੀ ਵਰਤੋਂ ਦੇ ਜ਼ਰੀਏ ਪੂਰੇ ਇਲਾਕੇ ਦੀ ਸਰਚ ਕੀਤੀ ਜਾ ਰਹੀ ਹੈ। ਇਸ ਸਮੇਂ ਜਿਹੜੀਆਂ ਸੁਰੱਖਿਆ ਏਜੰਸੀਆਂ ਹਾਈ ਅਲਰਟ ਦੇ ਉੱਪਰ ਨੇ। ਦੱਸ ਦਈਏ ਕਿ ਕਠੂਆ ਦੇ ਵਿੱਚ, ਹੀਰਾਨਗਰ ਦੇ ਵਿੱਚ ਜਿਸ ਤਰੀਕੇ ਨਾਲ ਲਗਾਤਾਰ ਜਿਹੜਾ ਅਟੈਕ ਸੀਗਾ ਹੋਇਆ ਸੀਗਾ, ਉਸ ਤੋਂ ਬਾਅਦ ਅੱਤਵਾਦੀਆਂ ਤੇ ਪੁਲਿਸ ਦੇ ਵਿਚਕਾਰ ਅਤੇ ਉੱਥੋਂ ਦੇ ਜਿਹੜੇ ਸੈਨਾ ਦੇ ਜਿਹੜੇ ਜਵਾਨ ਸੀਗੇ, ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਵਿਚਕਾਰ ਜਿਹੜਾ ਸਰਚ ਆਪਰੇਸ਼ਨ ਦੇ ਦੌਰਾਨ ਜਿਹੜੀ ਹੈ ਗੋਲੀਬਾਰੀ ਚੱਲ ਰਹੀ ਸੀਗੀ, ਜਿਸ ਤੋਂ ਬਾਅਦ ਪੂਰਾ ਇਲਾਕਾ ਹਾਈ ਅਲਰਟ ਤੇ ਸੀਗਾ। ਇਸ ਤੋਂ ਬਾਅਦ ਪੰਜ ਤੀਰਥੀ ਦੇ ਵਿੱਚ ਵੀ ਜਿਹੜਾ ਅੱਤਵਾਦੀਆਂ ਵੱਲੋਂ ਜਿਹੜਾ ਸੁਰੱਖਿਆ ਬਲਾਂ ਦੇ ਨਾਲ ਜਿਹੜੀ ਮੁੱਠਭੇੜ ਚੱਲੀ ਸੀਗੀ। ਹੁਣ ਇਹ ਜਿਹੜੇ ਸ਼ੱਕੀ ਵਿਅਕਤੀ ਨੇ ਪੰਜਾਬ ਦੇ ਰਾਵੀ ਦਰਿਆ ਦੇ ਜ਼ਰੀਏ ਜਿਹੜੇ ਉੱਥੋਂ ਦੇ ਕੁਝ ਨੌਜਵਾਨ ਸੀਗੇ, ਜਿਨ੍ਹਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਇਸ ਤੋਂ ਬਾਅਦ ਪੂਰੇ ਇਲਾਕੇ ਭਰ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਡਰੋਨ ਦੇ ਜ਼ਰੀਏ ਲਗਾਤਾਰ ਸਰਚ ਕੀਤੀ ਜਾ ਰਹੀ ਹੈ, ਕਿਉਂਕਿ ਇਸ ਤੋਂ ਉੱਪਰ ਜਿਹੜਾ ਜੁਗਿਆਲ ਦੀ ਜਿਹੜੀ ਸਾਈਡ ਹੈ ਸ਼ਾਹਪੁਰ ਕੰਡੀ ਦੀ, ਉੱਥੇ ਪਹਾੜੀ ਏਰੀਆ ਹੋਣ ਦੇ ਕਰਕੇ ਜੰਗਲੀ ਏਰੀਆ ਵੀ ਉੱਥੇ ਬਹੁਤ ਜ਼ਿਆਦਾ ਪੈ ਜਾਂਦਾ, ਜਿਸ ਤੋਂ ਬਾਅਦ ਹੁਣ ਸੁਰੱਖਿਆ ਏਜੰਸੀਆਂ ਹਾਈ ਅਲਰਟ ਤੇ ਨੇ ਔਰ ਇਸ ਵਕਤ ਪੂਰੇ ਇਲਾਕੇ ਦੀ ਜਿਹੜੀ ਸਰਚ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਕੀ ਕਹਿਣਾ ਸੀਗਾ ਇਸ ਮੌਕੇ ਪੁਲਿਸ ਅਧਿਕਾਰੀ ਦਾ, ਉਹ ਵੀ ਤੁਹਾਨੂੰ ਰਿਪੋਰਟ ਦਿਖਾਉਂਦੇ ਹਾਂ। ਤੇ ਲੋਕਾਂ ਨੂੰ ਖਾਸ ਤੌਰ ਤੇ ਜਿਹੜਾ ਪੁਲਿਸ ਵੱਲੋਂ ਸੂਚਿਤ ਕੀਤਾ ਗਿਆ ਔਰ ਅਲਰਟ ਰਹਿਣ ਦੀ ਗੱਲ ਆਖੀ ਗਈ ਹੈ, ਜੇ ਤੁਸੀਂ ਕੋਈ ਵੀ ਸ਼ੱਕੀ ਵਿਅਕਤੀ ਦੇਖਦੇ ਹੋ ਜਾਂ ਕੋਈ ਅਜਿਹੀ ਗਤੀਵਿਧੀ ਦੇਖਦੇ ਹੋ ਤਾਂ ਫੌਰਨ ਜਿਹੜਾ ਉਹ ਪੁਲਿਸ ਨੂੰ ਸੂਚਿਤ ਕਰੋ।
ਇੱਕ ਇਨਫੋਰਮੇਸ਼ਨ ਪਿੰਡ ਵੱਲੋਂ ਆਈ ਸੀ ਕਿ ਤਿੰਨ ਕੋਈ ਸ਼ੱਕੀ ਆਦਮੀ ਰਾਵੀ ਦਰਿਆ ਪਾਰ ਕਰਕੇ ਡੂੰਘ ਵੱਲ ਆ ਰਹੇ ਨੇ। ਉਹਨਾਂ ਬੱਚਿਆਂ ਨੇ ਦੇਖਿਆ ਸੀ। ਉਸ ਤੋਂ ਬਾਅਦ ਉਹਨਾਂ ਅਫਸਰਾਂ ਨੂੰ ਕਿਹਾ, ਸਾਡੇ ਸਾਰੇ ਅਫਸਰ, ਡੀਐਸਪੀ ਸਾਹਿਬ, ਹੋਰ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ 4 ਵਜੇ। ਅਸੀਂ ਸਰਚ ਸਾਰੀ 10 ਵਜੇ ਤੱਕ ਸਰਚ ਕੀਤੀ ਸੀ ਅਸੀਂ। ਉਸ ਤੋਂ ਬਾਅਦ ਰਾਤ 10 ਵਜੇ ਅਸੀਂ ਨਾਕੇ ਲਗਾਤੇ ਸੀ ਤੇ ਉਸ ਤੋਂ ਬਾਅਦ ਹੀ ਫਿਰ ਸਰਚ ਚੱਲ ਰਹੀ ਉਸੇ ਵਕਤ। ਜਿਹੜੇ ਸਰ ਪਰਸਨ ਜਿਹੜੇ ਹੈਗੇ ਸੀ, ਦੋ ਡੋਗਰਾ ਟਾਈਪ ਸੀ, ਇੱਕ ਹੈਗਾ ਸੀ ਗੁੱਜਰ ਟਾਈਪ ਸੀ, ਤੇ ਉਹਨਾਂ ਕੋਲ ਇੱਕ ਬੈਗ ਸੀ ਤੇ ਬੈਗ ਜੇ ਉਹਨਾਂ ਨੇ ਬੱਚਿਆਂ ਨੂੰ ਕਿਤੇ ਕਿਹਾ ਕਿ ਸਾਨੂੰ ਰਸਤਾ ਦੱਸੋ, ਬੈਗ ਜੋ ਥੱਲੇ ਰੱਖਿਆ ਉਹ ਖੜਕਦਾ ਸੀ।
ਇਹ ਕਿੱਧਰੋਂ ਆ ਰਹੇ ਸੀ ਔਰ ਕਿਹੜੇ ਰਸਤੇ ਦਾ ਇਸਤੇਮਾਲ
ਇਹ ਕਠੂਏ ਸਾਹਿਬ ਤੋਂ ਆ ਰਹੇ, ਪਿੱਛੋਂ ਪਹਾੜੀਆਂ ਹੈਗੀਆਂ ਕਠੂਏ ਵਾਲੀਆਂ, ਉਦੋਂ ਰਾਵੀ ਦਰਿਆ ਦੇ ਵਿੱਚੋਂ ਮੁਕਤੇਸ਼ਵਰ ਧਾਮ ਦੇ ਲਾਗੋਂ ਆ ਰਹੇ ਸੀ ਥੱਲੇ।
ਕੁਝ ਬੱਚਿਆਂ ਨੇ ਦੱਸਿਆ ਕਿ ਕਿਹੜੇ ਪਾਸੇ ਜਾ ਰਹੇ ਸੀ ਉਹਨਾਂ ਨੇ?
ਬਸ ਉਹਨਾਂ ਨੂੰ ਲੱਭੇ ਨਹੀਂ, ਉਸ ਤੋਂ ਬਾਅਦ ਪਤਾ ਨਹੀਂ ਲੱਗਾ ਉਹਨਾਂ ਨੂੰ, ਕਿਉਂਕਿ ਉਹ ਡਰ ਗਏ ਸੀ, ਉਹ ਨਿਕਲ ਗਏ ਸੀ।
ਤੇ ਡਰੋਨ ਨਾਲ ਵੀ ਕੋਈ ਸਰਚ ਕੀਤੀ ਗਈ ਹੈ?
ਹਾਂ, ਡਰੋਨ ਚੱਲ ਰਿਹਾ ਸਾਡਾ ਮਹਿਕਮੇ ਦਾ, ਕੱਲ੍ਹ ਦਾ ਚੱਲ ਰਿਹਾ, ਸੁਬਾਹ ਡਰੋਨ ਚੱਲਦਾ ਪਿਆ, ਸਰਚ ਹੋ ਰਹੀ ਸਾਡੀ।
ਕਿੰਨੀ ਕੁ ਫੋਰਸ ਲੱਗੀ ਹੈ ਇਸ ਇਲਾਕੇ 'ਚ?
ਸਾਡੀ ਐਸਓ 'ਚ ਲਗਭਗ ਦੋ ਤਿੰਨ ਰਿਜ਼ਰਵਾਂ ਲੱਗੀਆਂ ਹੋਈਆਂ ਸਾਡੀਆਂ।
ਤੇ ਕਿਉਂਕਿ ਇੱਥੋਂ ਡੈਮ ਬਿਲਕੁਲ ਲਾਗੇ ਹੈ, ਉਹਨੂੰ ਲੈ ਕੇ ਕਿਦਾਂ ਦੇ ਜਿਹੜੇ ਇੰਤਜ਼ਾਮ ਕੀਤੇ ਗਏ ਆ?
ਉਸ ਤੋਂ ਬਾਅਦ ਨਾਕੇ ਲੱਗੇ ਹੋਏ, ਰਾਤ ਸਰਚ, ਦਿਨ ਰਾਤ, ਦਿਨ ਰਾਤ ਸਰਚਾਂ ਚੱਲ ਰਹੀਆਂ ਉੱਥੇ।
ਫੋਰਸ ਵੀ ਵਧਾਈ ਗਈ ਹੈ?
ਫੋਰਸ ਵਧਾਈ ਗਈ ਡੈਮ ਤੇ, ਸਾਡੀ ਆਪਣੀ ਫੋਰਸ ਵੀ ਹੈ, ਹੋਰ ਵੀ ਬਾਹਰੋਂ ਵੀ ਆਈ ਐਸਓਜੀ।
ਠੀਕ ਹੈ।